ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲਬਾਤ ਕਰਾਂਗੇ ਕਿ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਲੈਟਰ ਆ, ਅਕਾਲ ਤਖਤ ਸਾਹਿਬ ਨੂੰ ਜਿਹੜਾ ਉਹਨਾਂ ਨੇ ਪੱਤਰ ਦਿੱਤਾ ਸੀਗਾ, ਜਿਹਦੇ 'ਚ ਉਹਨਾਂ ਨੇ ਆਪਣੀਆਂ ਗਲਤੀਆਂ ਕਬੂਲ ਕੀਤੀਆਂ ਨੇ ਤੇ ਜਾਂ ਉਹਨਾਂ ਨੂੰ ਆਪਾਂ ਕਹਿ ਲਓ ਕਿ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਹੈ, ਉਹਦੇ ਬਾਰੇ ਥੋੜ੍ਹੀ ਜਿਹੀ ਤੁਹਾਡੇ ਨਾਲ ਗੱਲਬਾਤ ਕਰਨੀ ਚਾਹਾਂਗਾ ਕਿ ਕੀ ਇਹ ਜਿਹੜਾ ਮਸਲਾ ਹੈਗਾ, ਇਹ ਸਿੰਘ ਸਾਹਿਬਾਨ ਦੇ ਮਤਲਬ ਵਿਚਾਰ ਗੋਚਰੇ ਹੈਗਾ? ਜਦੋਂ ਇੱਕ ਮਾਮਲਾ ਅਕਾਲ ਤਖਤ ਸਾਹਿਬ ਤੇ ਚਲਿਆ ਗਿਆ ਹੋਵੇ, ਕੀ ਉਹਦੇ ਤੇ ਫਿਰ ਜਿੰਨੀ ਚਰਚਾ ਹੋ ਰਹੀ ਆ, ਕੀ ਇਹ ਕੋਈ ਜ਼ਰੂਰੀ ਹੈਗੀ? ਤੇ ਕੀ ਜਦੋਂ ਅਕਾਲ ਤਖਤ ਸਾਹਿਬ ਦੇ ਉੱਪਰ ਪਹਿਲੀ ਧਿਰ ਨੇ ਆਪਣੀ ਗੱਲਬਾਤ ਰੱਖ ਦਿੱਤੀ ਤੇ ਹੁਣ ਸੁਖਬੀਰ ਬਾਦਲ ਨੇ ਜਿਹੜਾ ਸਪਸ਼ਟੀਕਰਨ ਦਿੱਤਾ, ਉਹ ਪਬਲਿਕ ਡੋਮੇਨ ਦੇ ਵਿੱਚ ਲੈਟਰ ਆ ਗਿਆ, ਤੇ ਇਹਦੇ ਤੇ ਆਪਾਂ ਗੱਲਬਾਤ ਕਰਨੀ ਹੈਗੀ ਕਿ ਕੀ ਇਹ ਫੈਸਲਾ ਅਸੀਂ ਲੋਕਾਂ ਨੇ ਕਰਨਾ ਹੈ ਜਾਂ ਫਿਰ ਅਕਾਲ ਤਖਤ ਸਾਹਿਬ ਨੇ ਕਰਨਾ ਹੈਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੋਸਤੋ ਕੱਲ੍ਹ ਦਿਆਂ ਨੇ ਉਹ ਲੈਟਰ ਸਾਰਾ ਜਿਹੜਾ ਆਪਣੇ ਚੈਨਲਾਂ ਤੇ ਦੇਖ ਹੀ ਲਿਆ, ਸੁਣ ਲਿਆ, ਜੋ ਸੁਖਬੀਰ ਬਾਦਲ ਨੇ ਉਹਦੇ 'ਚ ਆਪਣੀਆਂ ਗੱਲਾਂ ਕਹੀਆਂ ਨੇ ਤੇ ਜਿਸ ਤਰ੍ਹਾਂ ਉਹਨਾਂ ਨੇ ਆਪਣੀ ਭਾਵਨਾ ਵਿਅਕਤ ਕਰੀ ਆ ਜਾਂ ਸਪਸ਼ਟੀਕਰਨ ਕਹਿ ਲਓ ਜਾਂ ਗਲਤੀਆਂ ਮੰਨੀਆਂ ਨੇ, ਜੋ ਵੀ ਹੈਗਾ। ਲੇਕਿਨ ਸਵਾਲ ਪੈਦਾ ਇੱਥੇ ਇਹ ਹੁੰਦਾਗਾ ਕਿ ਕੀ ਇਹ ਅਕਾਲ ਤਖਤ ਸਾਹਿਬ ਨੇ ਜਿਹੜਾ ਹੁਣ ਉਹਦੇ ਤੇ ਸਾਰਾ ਵਿਚਾਰ ਕੇ ਜੋ ਫੈਸਲਾ ਕਰਨਾ, ਉਹ ਅਕਾਲ ਤਖਤ ਸਾਹਿਬ ਨੇ ਕਰਨਾਗਾ, ਪੰਜ ਜਥੇਦਾਰ ਸਾਹਿਬਾਨਾਂ ਨੇ ਕਰਨਾਗਾ। ਜਦੋਂ ਅਕਾਲ ਤਖਤ ਸਾਹਿਬ ਦੇ ਉੱਪਰ ਇੱਕ ਮਾਮਲਾ ਗਿਆ ਹੋਵੇ, ਕੀ ਉਹਦੇ ਤੇ ਬੈਠ ਕੇ ਫਿਰ ਉਹੀ ਦੋਨੋਂ ਧਿਰਾਂ ਇੱਕ ਦੂਜੇ ਦੇ ਉੱਪਰ ਕਟਾਸ ਕਰਨ, ਇੱਕ ਦੂਜੇ ਦੇ ਉੱਪਰ ਚਰਚਾ ਕਰਨ, ਐ ਨਹੀਂ ਐ ਹੋਣਾ ਚਾਹੀਦਾ, ਐ ਨਹੀਂ ਐ ਹੋਣਾ ਚਾਹੀਦਾ? ਫਿਰ ਮੇਰੇ ਖਿਆਲ ਦੇ ਵਿੱਚ ਅਕਾਲ ਤਖਤ ਸਾਹਿਬ ਨੂੰ ਤਾਂ ਵਿਚਾਰ ਕਰਨ ਦੀ ਲੋੜ ਹੀ ਨਹੀਂ। ਫਿਰ ਤਾਂ ਤੁਹਾਨੂੰ ਲੋਕਾਂ ਨੂੰ, ਮਤਲਬ ਜਿਹੜਾ ਤੁਸੀਂ ਲੋਕ ਹੀ ਫੈਸਲਾ ਕਰ ਦਿੰਦੇ, ਫਿਰ ਅਕਾਲ ਤਖਤ ਸਾਹਿਬ ਤੇ ਕਾਹਨੂੰ ਜਾਣਾ ਸੀਗਾ? ਫਿਰ ਆਪਾਂ ਕਿਉਂ ਗੱਲਾਂ ਕਰਦੇ ਹਾਂ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਨਿਮਾਣੇ ਸਿੱਖ ਹੋ ਕੇ ਬਣ ਕੇ ਬਾਗੇ ਜੀ, ਅਸੀਂ ਅਕਾਲ ਤਖਤ ਸਾਹਿਬ ਦੇ ਉੱਪਰ, ਮਤਲਬ ਜਿਹੜਾ ਹੈਗਾ ਸਾਰਾ ਅਸੀਂ ਅਕਾਲ ਤਖਤ ਸਾਹਿਬ ਦੇ ਉੱਪਰ ਗੱਲ ਛੱਡ ਦਿੱਤੀ। ਪਰ ਜਦੋਂ ਕਿ ਬੈਠ ਕੇ ਤੁਸੀਂ ਕਾਟਮਾਂ ਵਾਂਗੂ ਲੜ ਰਹੇ ਹੋ ਔਰ ਲੜਾ ਤੁਹਾਨੂੰ ਮੀਡੀਆ ਰਿਹਾ, ਸਭ ਤੋਂ ਵੱਧ ਦੋਸ਼ੀ ਜੇ ਕੋਈ ਇਸ ਗੱਲ ਦੇ ਵਿੱਚ ਹੈਗਾ, ਮੈਂ ਕਹਿੰਦਾ ਉਹ ਮੀਡੀਆ, ਜਿਹੜਾ ਕਿ ਅਕਾਲ ਤਖਤ ਸਾਹਿਬ ਤੋਂ ਆਪਦੇ ਆਪ ਨੂੰ ਸੁਪਰੀਮ ਸਮਝਦਾ ਗਾ, ਜਿਹੜਾ ਮੀਡੀਆ ਇਹ ਸਮਝਦਾ ਕਿ ਨਹੀਂ, ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਤਾਂ ਕਾਸੇ ਦਾ ਪਤਾ ਹੀ ਨਹੀਂ, ਸਾਨੂੰ ਪਤਾ ਹੈ।
ਇੱਕ ਦੋ ਕੌਡੀ ਦਾ ਪੱਤਰਕਾਰ ਉੱਠ ਕੇ ਮਤਲਬ ਜਿਹੜਾ ਅਕਾਲ ਤਖਤ ਸਾਹਿਬ ਨੂੰ ਗਿਆਨ ਦੇਣ ਲੱਗ ਜਾਂਦਾ ਹੈ ਤੇ ਕੁਛ ਸਿਰਫ ਗੱਲ ਕੀ ਆ ਕਿ ਉਹਨਾਂ ਦੇ ਮੂੰਹ ਚੋਂ ਕੋਈ ਗੱਲ ਕਢਾਉਣੀ ਆ, ਉਹਨਾਂ ਦੇ ਮੂੰਹ ਚੋਂ ਦੋ ਉਧਰੋਂ ਬਹਿ ਜਾਂਦੇ ਨੇ, ਦੋ ਉਧਰੋਂ ਬਹਿ ਜਾਂਦੇ ਨੇ ਤੇ ਬੈਠ ਕੇ ਫਿਰ ਉਹ ਨੀਵੇਂ ਦਰਜੇ ਦੀ ਮਤਲਬ ਫਿਰ ਉਹ ਜਿਹੜੀ ਉੱਥੇ ਬਿਆਨਬਾਜ਼ੀਆਂ ਕਰਦੇ ਨੇ, ਜਿਹਦੇ ਨਾਲ ਆਮ ਸਿੱਖ ਦਾ ਸਿਰ ਝੁਕਦਾ। ਤੁਸੀਂ ਕਿੱਥੇ ਨਿਮਾਣੇ ਸਿੱਖ ਹੋਗੇ, ਕੋਈ ਸਮਝ ਨਹੀਂ ਪੈ ਰਹੀ। ਕੋਈ ਸਾਡੇ ਤਾਂ ਦਿਮਾਗ ਦੇ ਵਿੱਚ ਇਹੀ ਨਹੀਂ ਗੱਲ ਆ ਰਹੀ। ਕਿਸੇ ਵੀ ਉਹ ਜਿਹੜੇ ਇਹਨਾਂ ਦੇ ਨੁਮਾਇੰਦੇ ਬੈਠੇ ਹੁੰਦੇ ਨੇ, ਉਹਨਾਂ ਦੇ ਮੂੰਹ ਦੇ ਵਿੱਚੋਂ ਮੈਂ ਕਦੇ ਇਹ ਗੱਲ ਨਹੀਂ ਸੁਣੀ ਵੀ ਨਹੀਂ ਖਾਲਸਾ ਜੀ, ਮੈਂ ਇਹਦੇ ਤੇ ਕੋਈ ਜਵਾਬ ਨਹੀਂ ਦੇਣਾ, ਇਹ ਜਿਹੜਾ ਮਾਮਲਾ ਹੈ ਇਹ ਅਕਾਲ ਤਖਤ ਸਾਹਿਬ ਦੇ ਮਤਲਬ ਉਸ ਤੇ ਗਿਆ ਹੋਇਆ, ਇਹਦੇ ਤੇ ਫੈਸਲਾ ਅਕਾਲ ਤਖਤ ਸਾਹਿਬ ਨੇ ਸੋਚਣਾਗਾ, ਇਹਦੇ ਤੇ ਫੈਸਲਾ ਅਕਾਲ ਤਖਤ ਸਾਹਿਬ ਨੇ ਕਰਨਾਗਾ। ਇਹਨਾਂ ਚੀਜ਼ਾਂ ਦਾ ਹੁਣ ਜਿਹੜਾ ਸੋਚਣ ਦਾ ਜਾਂ ਵਿਚਾਰਨ ਦਾ ਮਾਮਲਾ ਹੈਗਾ ਉਹ ਅਕਾਲ ਤਖਤ ਸਾਹਿਬ ਦਾ। ਇਹ ਕਹਿ ਕੇ ਕਹਿਣਾ ਚਾਹੀਦਾ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ, ਉਹ ਜਦੋਂ ਮਤਲਬ ਉਹਨਾਂ ਨੂੰ ਕੋਈ ਬਿਆਨ ਮਤਲਬ ਮੂਹਰੋਂ ਪੱਤਰਕਾਰ ਸਵਾਲ ਕਰ ਦਿੰਦਾ ਹੈ, ਉਹ ਉਸੇ ਟਾਈਮ ਜਿਹੜਾ ਇਹਨਾਂ ਦਾ ਪ੍ਰਵਕਤਾ ਕਹਿ ਲਓ, ਇਹਨਾਂ ਦਾ ਜਾਂ ਨੁਮਾਇੰਦਾ ਬੈਠਾ ਹੁੰਦਾ, ਉਹ ਆਪਣੇ ਆਪ ਨੂੰ ਉਸੇ ਸਮੇਂ ਗੱਲ ਪਹਿਲਾਂ ਲਫ਼ਜ਼ ਇਹੀ ਵਰਤੂਗਾ ਕਿ ਨਹੀਂ, ਅਕਾਲ ਤਖਤ ਸਾਹਿਬ ਸੁਪਰੀਮ ਆ, ਦੁਨੀਆ ਦਾ ਸਭ ਤੋਂ ਵੱਡਾ ਤਖਤ ਹੈ, ਲੇਕਿਨ ਫਿਰ ਆਪਣਾ ਗਿਆਨ ਦੇਣਾ ਸ਼ੁਰੂ ਕਰ ਦੂਗਾ। ਵਲਟੋਹੇ ਵਰਗੇ ਜਾਂ ਹੋਰ ਮਤਲਬ ਜਿਹੜੇ ਚੀਮੇ ਵਰਗੇ, ਕੱਲ੍ਹ ਮੈਂ ਚੀਮੇ ਦੀ ਇੱਕ ਤੜਕੇ ਸੁਣ ਰਿਹਾ ਸੀਗਾ, ਉਹ ਪੱਤਰਕਾਰ ਦੇ ਹੀ ਗਲ ਪਈ ਜਾਵੇ। ਤੇ ਮਤਲਬ ਇਹ ਚੀਜ਼ਾਂ ਨੇ ਜਿਹੜੀਆਂ ਮੇਰੇ ਖਿਆਲ ਦੇ ਵਿੱਚ ਆਪਾਂ ਨੂੰ ਅਕਾਲ ਤਖਤ ਸਾਹਿਬ ਦੇ ਉੱਪਰ ਛੱਡਣੀਆਂ ਚਾਹੀਦੀਆਂ ਨੇ। ਜੋ ਅਕਾਲ ਤਖਤ ਸਾਹਿਬ ਨੂੰ ਜਦੋਂ ਉਹਨਾਂ ਦੇ ਵਿਚਾਰ ਗੋਚਰੇ ਇਹ ਗੱਲ ਗਈ ਆ, ਉਹਨਾਂ ਦੇ ਕੋਲੇ ਇਹ ਮਾਮਲਾ ਗਿਆ ਹੋਇਆ, ਤਾਂ ਅਕਾਲ ਤਖਤ ਸਾਹਿਬ ਨੂੰ ਮਤਲਬ ਜਿਹੜਾ ਹੈਗਾ ਉਦੋਂ ਪਹਿਲਾਂ ਇਹਨੂੰ ਕ੍ਰਿਟੀਸਾਈਜ਼ ਨਹੀਂ ਕਰਨਾ ਚਾਹੀਦਾ। ਇਸ ਗੱਲ ਦੇ ਨਾਲ ਸਾਡਾ ਜਲੂਸ ਹੈ ਜਿਹੜਾ, ਜਿਵੇਂ ਕਹਿੰਦੇ ਨੇ ਝੱਗਾ ਚੱਕ ਕੇ ਢਿੱਡ ਆਪਦਾ ਹੀ ਨੰਗਾ ਹੁੰਦਾ, ਮੇਰੇ ਖਿਆਲ ਦੇ ਵਿੱਚ ਹੁਣ ਇਹ ਦੋਨੇ ਧਿਰਾਂ ਆਪਣਾ ਹੀ ਢਿੱਡ ਨੰਗਾ ਕਰ ਰਹੇ ਨੇ ਔਰ ਸਿੱਖ ਕੌਮ ਦਾ ਜਿਹੜਾ ਸਿਰ ਹੈ ਉਹ ਪਹਿਲਾਂ ਵੀ ਬਹੁਤ ਨੀਵਾਂ ਕੀਤਾ ਗਾ, ਲੇਕਿਨ ਹੁਣ ਫੇਰ ਨੀਵਾਂ ਕੀਤਾ ਜਾ ਰਿਹਾ ਔਰ ਇਹਦਾ ਤਮਾਸ਼ਾ ਕੇਂਦਰ ਤੇ ਪੰਜਾਬ ਦੀਆਂ ਸਰਕਾਰਾਂ ਦੇਖ ਰਹੀਆਂ ਨੇ। ਉਹਨਾਂ ਨੇ ਇੱਕ ਮਤਲਬ ਜਿਵੇਂ ਕਹਿ ਲਓ ਉਹ ਪ੍ਰਦੀਪ ਕਲੇਰ ਵਰਗਿਆਂ ਨੂੰ ਲਿਆ ਕੇ ਵਿਚਾਲੇ ਸਿੱਟ ਦਿੱਤਾ ਤੇ ਕਿਤੇ ਕਿਸੇ ਆਈਜੀ ਨੂੰ ਸਿੱਟ ਦਿੱਤਾ। ਉਹ ਇੱਕ ਚਾਲਾਂ ਹੁੰਦੀਆਂ ਨੇ ਔਰ ਇਹ ਲੋਕ ਪੜਕ ਦੇਣੇ ਉਹਨਾਂ ਦੀਆਂ ਚਾਲਾਂ 'ਚ ਆ ਜਾਂਦੇ ਨੇ। ਜੇ ਇਹ ਇਸ ਗੱਲ ਦੇ ਉੱਪਰ ਇਹਨਾਂ ਨੂੰ ਚਾਹੀਦਾ ਸੀਗਾ ਕਿ ਜਦੋਂ ਅਕਾਲ ਤਖਤ ਸਾਹਿਬ ਤੇ ਚਲੇ ਗਏ, ਚਾਹੇ ਕੋਈ ਪ੍ਰਦੀਪ ਕਲੇਰ ਸੀ, ਚਾਹੇ ਕੋਈ ਆਈਜੀ ਸੀ, ਜੋ ਮਰਜ਼ੀ ਸੀਗਾ, ਲੇਕਿਨ ਸਿਰਫ ਇੱਕ ਧਿਰ ਵੱਲੋਂ ਤਾਂ ਕਮ ਸੇ ਕਮ ਇਹ ਕਹਿ ਦਿੱਤਾ ਜਾਂਦਾ ਕਿ ਹੁਣ ਕੋਈ ਜੋ ਮਰਜ਼ੀ ਬੋਲੇ, ਇਹਦਾ ਜਿਹੜਾ ਫੈਸਲਾ ਗਾ ਅਕਾਲ ਤਖਤ ਸਾਹਿਬ ਨੇ ਕਰਨਾ, ਅਸੀਂ ਇਹਦੇ ਵਿੱਚ ਉਦੋਂ ਪਹਿਲਾਂ ਕੋਈ ਵੀ ਗੱਲ ਨਹੀਂ ਕਹਿਣੀ। ਜਦੋਂ ਫੈਸਲਾ ਆ ਜਾਵੇਗਾ, ਉਸ ਤੋਂ ਬਾਅਦ ਅਸੀਂ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਸਿਰ ਨਿਵਾ ਕੇ ਮੰਨਣ ਦੇ ਅਸੀਂ ਪਾਬੰਦ ਆਂਗੇ ਤੇ ਸਾਡਾ ਸੁਪਰੀਮ ਹੈ ਅਕਾਲ ਤਖਤ ਸਾਹਿਬ। ਪਰ ਦੋਸਤੋ, ਮੇਰੇ ਖਿਆਲ ਦੇ ਵਿੱਚ ਇਹ ਇੰਨਾ ਕੁ ਸਾਡੇ ਮਨਾਂ ਦੇ ਵਿੱਚ ਹੰਕਾਰ ਭਰਿਆ ਹੋਇਆ ਕਿ ਅਸੀਂ ਕੋਈ ਵੀ ਮਤਲਬ ਗੱਲ ਮੰਨਣ ਨੂੰ ਤਿਆਰ ਨਹੀਂ। ਕੋਈ ਕਹਿੰਦਾ ਉਹਦੇ 'ਚ ਆਹ ਲਫ਼ਜ਼ ਕਿਉਂ ਲਿਖਿਆ, ਕੋਈ ਕਹਿੰਦਾ ਉਹਨੇ ਮਤਲਬ ਆਹ ਚਿੱਠੀ ਦੇ ਵਿੱਚ ਚੀਜ਼ ਕਿਉਂ ਲਿਖ ਦਿੱਤੀ, ਫਲਾਨਾ ਲਿਖ ਦਿੱਤੀ। ਉਹ ਭਾਈ ਸਾਹਿਬ, ਚਿੱਠੀ ਤੁਹਾਨੂੰ ਨਹੀਂ ਲਿਖੀ, ਚਿੱਠੀ ਅਕਾਲ ਤਖਤ ਸਾਹਿਬ ਨੂੰ ਲਿਖੀ ਆ। ਅਕਾਲ ਤਖਤ ਸਾਹਿਬ ਨੇ ਦੇਖਣਾਗਾ ਕਿ ਮਤਲਬ ਉਹ ਜਾਣੇ ਅਣਜਾਣੇ ਲਿਖਿਆ ਜਾਂ ਜੋ ਵੀ ਲਿਖਿਆਗਾ। ਤੁਹਾਨੂੰ ਚਿੱਠੀ ਲਿਖੀ ਹੁੰਦੀ ਤਾਂ ਤੁਸੀਂ ਇਹ ਗੱਲ ਕਹਿੰਦੇ ਕਿ ਤੈਂ ਆਹ ਗੱਲ ਕਿਉਂ ਲਿਖੀ ਹੈ। ਤੁਸੀਂ ਮਤਲਬ ਕਾਟਮਾਂ ਵਾਂਗੂ ਬੈਠ ਕੇ ਲੜਦੇ ਹੋ, ਤੁਸੀਂ ਮਤਲਬ ਆਪਣਾ ਜਲੂਸ ਨਾ ਕੱਢੋ। ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ ਕਿ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਤੋਂ ਉੱਚਾ ਨਾ ਸਮਝੋ। ਇਹ ਤੁਹਾਡੀ ਨਾ ਸਮਝੀ ਦੇਖ ਕੇ ਲੋਕ ਹੱਸ ਰਹੇ ਨੇ ਤੁਹਾਡੇ ਤੇ, ਤੁਹਾਡਾ ਮਜ਼ਾਕ ਉਡਾ ਰਹੇ ਨੇ। ਜਿਹੜੀਆਂ ਦੂਜੀਆਂ ਕੌਮਾਂ ਦੇ ਲੋਕ ਨੇ, ਅਸੀਂ ਸ਼ਹਿਰਾਂ ਦੇ ਵਿੱਚ ਬਹਿੰਦੇ ਹਾਂ ਲੋਕਾਂ ਕੋਲੇ ਜਾ ਕੇ, ਉਹ ਲੋਕ ਮਜ਼ਾਕ ਉਡਾਉਂਦੇ ਨੇ। ਉਹ ਸਾਨੂੰ ਮਤਲਬ ਇਸ ਢੰਗ ਨਾਲ ਜਦੋਂ ਪੁੱਛਦੇ ਨੇ, ਕੀ ਬਣਿਆ ਜੀ ਹੁਣ ਅਕਾਲ ਤਖਤ ਦਾ, ਕੀ ਬਣਿਆ ਜੀ ਹੁਣ ਜਥੇਦਾਰਾਂ ਦਾ, ਕੀ ਬਣਿਆ ਜੀ ਹੁਣ ਸੁਖਬੀਰ ਬਾਦਲ ਦਾ, ਉਹ ਸਿਰਫ ਸਾਡੇ ਮੂੰਹੋਂ ਜਲੂਸ ਸੁਣਨਾ ਚਾਹੁੰਦੇ ਹੁੰਦੇ ਨੇ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਦੋਨੇ ਧਿਰਾਂ ਨੂੰ ਕਿ ਅਕਾਲ ਤਖਤ ਸਾਹਿਬ ਨੂੰ ਵਿਚਾਰਨ ਦਿਓ, ਅਕਾਲ ਤਖਤ ਸਾਹਿਬ ਦਾ ਫੈਸਲਾ ਆਉਣ ਦਿਓ। ਇਹ ਫੈਸਲਾ ਅਕਾਲ ਤਖਤ ਸਾਹਿਬ ਦੇ ਕਰਨ ਦੇ, ਮਤਲਬ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਕਰਨ ਦਾ ਫੈਸਲਾ ਗਾ। ਸਾਡਾ ਇਹਦੇ ਵਿੱਚ ਕੋਈ ਵੀ ਹੱਕ ਨਹੀਂ ਬਣਦਾ ਕਿ ਉਦੋਂ ਪਹਿਲਾਂ ਅਸੀਂ ਆਪਣੇ ਜਿਹੜੇ ਆਪਣੀਆਂ ਗੱਲਾਂ ਕਰਕੇ ਆਪਾਂ ਅਕਾਲ ਤਖਤ ਸਾਹਿਬ ਨੂੰ ਵੀ ਨੀਵਾਂ ਦਿਖਾਉਣ ਦੀ ਕੋਸ਼ਿਸ਼ ਨਾ ਕਰੀਏ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।